ਸਰਬੰਸ ਦਾਨੀ ਦਸਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਪਿੰਡ ਸਾਧੋਵਾਲ ਅਤੇ ਪਾਰੋਵਾਲ ਪਿੰਡ ਦੇ ਨੌਜਵਾਨਾਂ ਵੱਲੋਂ ਗੜ੍ਹਸ਼ੰਕਰ ਵਿਖੇ ਦੁੱਧ, ਬਿਸਕੁਟ ਅਤੇ ਬ੍ਰੇਡ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਹੀਦ ਬਾਬਾ ਫਤਿਹ ਸਿੰਘ, ਸ਼ਹੀਦ ਬਾਬਾ ਜ਼ੋਰਾਵਰ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਭੁਲਾਇਆ ਨਹੀਂ ਜਾ ਸਕਦਾ। ਇਹਨਾਂ ਕਿਹਾ ਕਿ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਸਰਧਾਲੂ ਅਦੁੱਤੀ ਬਹਾਦਰ ਵਾਲੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ। ਉਹਨਾਂ ਕਿਹਾ ਕਿ ਸ੍ਰੀ ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤ ਲਈ ਉਹਨਾਂ ਵੱਲੋਂ ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ ਹੈ। ਦੁੱਧ ਦਾ ਲੰਗਰ ਅੱਜ ਅਠਾਈ ਦਸੰਬਰ ਦਿਨ ਸ਼ਨੀਵਾਰ ਤੱਕ ਲਗਾਇਆ ਜਾਵੇਗਾ। ਇਸ ਮੌਕੇ ਕਾਮਰੇਡ ਦਰਸ਼ਨ ਸਿੰਘ ਮੱਟੂ, ਹੈਪੀ ਸਾਧੋਵਾਲ, ਡਾਕਟਰ ਲਖਵਿੰਦਰ ਸਿੰਘ ਲੱਕੀ, ਜੋਰਾ ਪਾਰੋਵਾਲ, ਗੁਰਕਰਨ, ਤਰਨਵੀਰ, ਜਸਵਿੰਦਰ, ਬੱਬੂ, ਨਵੀ, ਮੋਹਿਤ, ਗੋਪੀ, ਸੁਰਜੀਤ, ਜੀਤੀ ਅਤੇ ਹੋਰ ਸੇਵਾਦਾਰ ਸ਼ਾਮਿਲ ਸਨ।
ਆਜੋ ਵੀ ਜੀ, ਲਾ ਲਓ ਮੋਟਰਸਾਈਕਲ ਗੱਡੀਆਂ ਸਾਈਡ ਤੇ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ।
ਆਓ ਜੀ, ਪ੍ਰਸ਼ਾਦ ਦਿਓ ਜੀ, ਪ੍ਰਸ਼ਾਦ ਦਿਓ ਭਾਜੀ ਉਹਨਾਂ ਨੂੰ। ਗੋਪੀ, ਗੋਪੀ,
ਆਜੋ ਵੀ ਜੀ, ਲਾ ਕੇ ਮੋਟਰਸਾਈਕਲ ਗੱਡੀਆਂ ਸਾਈਡ ਤੇ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ।
ਗੋਪੀ, ਆਪਣਾ ਹੀ ਹੈ, ਮੇਰੇ ਵੀ ਬਣਾਈ।
ਆਜੋ ਵੀ ਜੀ, ਲਾ ਕੇ ਮੋਟਰਸਾਈਕਲ ਗੱਡੀਆਂ ਸਾਈਡ ਤੇ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ। ਆਜੋ ਵੀ ਜੀ, ਲਾ ਕੇ ਮੋਟਰਸਾਈਕਲ ਗੱਡੀਆਂ ਸਾਈਡ ਤੇ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ।
ਬਹੁਤ ਵਧੀਆ, ਬਹੁਤ ਵਧੀਆ। ਪ੍ਰਸ਼ਾਦ ਭਾਜੀ, ਪ੍ਰਸ਼ਾਦ ਜੀ, ਪ੍ਰਸ਼ਾਦ ਜੀ, ਪ੍ਰਸ਼ਾਦ ਜੀ, ਪ੍ਰਸ਼ਾਦ ਜੀ।
ਆਜੋ ਵੀ ਜੀ, ਲਾ ਕੇ ਗੱਡੀਆਂ ਸਾਈਡ ਤੇ ਜੀ।
ਚਲੋ ਬਸ।
ਲੰਗਰ ਚੱਲ ਰਿਹਾ ਜੀ। ਗੱਡੀਆਂ ਸਾਈਡ ਤੇ ਲਾ ਲਓ ਤੇ ਸੰਗਤਾਂ ਨੂੰ ਲੰਗਰ ਛਕਾ ਲਓ।
ਆਇਓ ਵੀਰ ਜੀ, ਲਾ ਲਓ ਮੋਟਰਸਾਈਕਲ ਗੱਡੀਆਂ ਸਾਈਡ ਤੇ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ।
ਪ੍ਰਸ਼ਾਦ ਭਾਜੀ, ਪ੍ਰਸ਼ਾਦ ਜੀ।
ਆਇਓ ਵੀਰ ਜੀ, ਲਾ ਲਓ ਮੋਟਰਸਾਈਕਲ ਗੱਡੀਆਂ ਸਾਈਡ ਤੇ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇੱਕੀ ਤਰੀਕ ਤੋਂ ਲਗਾਤਾਰ ਦੁੱਧ ਦੇ ਲੰਗਰ, ਬ੍ਰੈਡ ਦੇ ਔਰ ਰਸ ਦੇ ਚੱਲ ਰਹੇ ਆ, ਇਹ ਅੱਜ ਅਠਾਈ ਤਰੀਕ ਤੱਕ, ਅੱਜ ਲਾਸਟ ਦਿਨ ਸੀਗਾ। ਤੇ ਅਸੀਂ ਇਹ ਮਹਿਸੂਸ ਕੀਤਾ ਸਾਰਿਆਂ ਨੇ ਕਿ ਅਸੀਂ ਜਿੰਨੇ ਵੀ ਸੇਵਾਦਾਰ ਆਏ ਆ, ਦੇਖ ਲਓ ਸਾਰਿਆਂ ਨੇ ਅਹ, ਕੋਟੀਆਂ ਪਾਈਆਂ, ਟੋਪੀਆਂ ਲਈਆਂ, ਸਵੈਟਰ ਪਾਏ ਆ, ਤੇ ਉਹਨਾਂ ਯਾਦ ਕਰਦੇ ਪਏ ਸੀ ਸੇਵਾ ਕਰਦੇ ਕਰਦੇ ਕਿ ਉਹ ਛੋਟੇ ਸਾਹਿਬਜ਼ਾਦਿਆਂ ਦੇ ਕਿੰਨਾ ਕੁ ਸਤਾਦੂ ਨਹੀਂ ਦਿੱਤਾ ਜੋ ਠੰਡੇ ਬੁਰਜ ਦੇ ਵਿੱਚ ਵਾਲੇ। ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਮਹੀਨਾ ਆ, ਪੋਹ ਦਾ ਮਹੀਨਾ, ਜਿਹਦੇ ਵਿੱਚ ਛੋਟੇ ਸਾਹਿਬਜ਼ਾਦੇ, ਬੜੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਤਸੀਹੇ ਝੱਲਣੇ ਪਏ। ਉਹਨਾਂ ਦੇ ਨਾਲ ਜਿੱਥੇ ਗੰਗੂ ਪੰਡਤ ਨੇ ਉਹਨਾਂ ਨੂੰ ਫੜਾਇਆ ਤੇ ਉੱਥੇ ਹੀ ਇੱਕ ਉਦਾਹਰਨ ਆਉਂਦੀ ਆ ਕਿ ਜਿਹੜਾ ਦੁੱਧ ਪਿਆਇਆ ਗਿਆ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ, ਉਸ ਦੁੱਧ ਨੂੰ ਜੇ ਅਸੀਂ ਦੇਖੀਏ ਅੱਜ ਪੰਜਾਹ ਜਾਂ ਸੱਠ ਰੁਪਏ ਕਿਲੋ ਜਾਂ ਸੱਤਰ ਰੁਪਏ ਕਿਲੋ ਦੁੱਧ ਹੈ, ਲੇਕਿਨ ਉਹਨਾਂ ਨੂੰ ਆਪਣੇ ਪੂਰੇ ਪਰਿਵਾਰ ਦੀ ਬਲੀਦਾਨ ਦੇ ਕੇ ਇਹ ਦੁੱਧ ਦੀ ਕੀਮਤ ਚੁਕਾਣੀ ਪਈ। ਅਸੀਂ ਉਹਨਾਂ ਸ਼ਹੀਦਾਂ ਮੁਰੀਦਾਂ ਨੂੰ ਅੱਜ ਯਾਦ ਕਰਦੇ ਹੋਏ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਇਹ ਦੁੱਧ ਦਾ ਲੰਗਰ ਚਲਾਇਆ। ਅਸੀਂ ਜਿਹੜੀ ਇਲਾਕੇ ਦੀ ਸਾਡੀ ਸੰਗਤ ਹੈ, ਪਾਰੋਵਾਲ ਤੋਂ ਸਾਡੇ ਜਿੰਨੇ ਵੀ ਸੇਵਾਦਾਰ ਸੀ, ਸਾਧੋਵਾਲ ਤੋਂ ਸੀ ਤੇ ਇਲਾਕੇ ਦੇ ਅਲੱਗ-ਅਲੱਗ ਜਗ੍ਹਾ ਤੋਂ ਸਾਡੇ ਸਾਥ ਦਿੱਤਾ। ਜਿੱਥੇ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਬੱਚਿਆਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਤਸੀਹੇ ਝੱਲੇ, ਉਹਨਾਂ ਪਰਿਵਾਰਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਉਦੋਂ ਕੁਰਬਾਨੀਆਂ ਕੀਤੀਆਂ। ਉੱਥੇ ਹੀ ਮੈਂ ਆਪਣੇ ਇਲਾਕੇ ਦੀ ਜਿਹੜੀ ਸੰਗਤ ਹੈ ਸਾਰੀ ਦਾ ਧੰਨਵਾਦ ਕਰਦਾ। ਇਸੇ ਤਰ੍ਹਾਂ ਸਾਰੇ ਹੀ ਸਾਥ ਦੇਣ, ਆਉਣ ਵਾਲੇ ਸਾਲ ਵਿੱਚ ਵੀ ਆਪਾਂ ਇਸੇ ਤਰ੍ਹਾਂ ਲੰਗਰ ਲਾਈਏ ਤੇ ਇਹਨਾਂ ਸ਼ਹੀਦਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੋਹ ਦਾ ਮਹੀਨਾ ਤੇਈ ਦਸੰਬਰ ਤੋਂ ਅਠਾਈ ਦਸੰਬਰ ਤੱਕ ਦੁੱਧ ਦੀ ਸੇਵਾ ਕੀਤੀ ਗਈ। ਏਕਮ ਟੈਂਟ ਹਾਊਸ ਪਾਰੋਵਾਲ ਦੀ ਸਾਧ ਸੰਗਤ, ਇਲਾਕੇ ਦੀ ਸਾਧ ਸੰਗਤ, ਇਹ ਸ਼ਹਾਦਤਾਂ ਦਾ ਦਿਨ, ਸੇਵਾ ਦਾ ਦਿਨ ਆ। ਬਾਬਾ ਮੋਤੀ ਰਾਮ ਮਹਿਰਾ ਉਹਦੇ ਪਰਿਵਾਰ ਨੂੰ ਇਸ ਕਰਕੇ ਸੂਬੇ ਸਰਹੰਦ ਨੇ ਕੋਹਲੂ 'ਚ ਪੀੜਤਾ ਸੀ ਵੀ ਉਹ ਮਨੁੱਖ ਜਿਹੜਾ ਐਡਾ ਵੱਡਾ ਸੇਵਾ ਦਾ ਪੁੰਜ ਸੀ, ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਉਹਨਾਂ ਨੇ ਦੁੱਧ ਦੀ ਸੇਵਾ ਕੀਤੀ ਸੀ। ਸੂਬੇ ਸਰਹੰਦ ਨੇ ਸਮੇਤ ਪਰਿਵਾਰ ਉਹਨਾਂ ਨੂੰ ਕੋਹਲੂ 'ਚ ਪੀੜਿਆ ਸੀ। ਅੱਜ ਸਾਰੀ ਲੁਕਾਈ ਦੇ ਦਿਨ ਮੀਂਹ ਦੇ ਸਮੇਂ ਦੀ ਵੀ ਸਾਰੇ ਇਲਾਕੇ ਗੜ੍ਹਸ਼ੰਕਰ ਦੀ ਸਾਧ ਸੰਗਤ ਨੇ ਏਕਮ ਟੈਂਟ ਹਾਊਸ ਦੇ ਸਾਹਮਣੇ ਰੇਲਵੇ ਸਟੇਸ਼ਨ ਗੜ੍ਹਸ਼ੰਕਰ ਪੰਜ ਦਿਨ ਲਗਾਤਾਰ ਦੁੱਧ ਦਾ ਲੰਗਰ ਲਾ ਰੱਖਿਆ ਤੇ ਅੱਜ ਸਮਾਪਤੀ ਆ। ਅਸੀਂ ਸਾਰੀ ਸਾਧ ਸੰਗਤ ਨੂੰ ਕਹਿਣਾ ਚਾਹੁੰਦੇ ਆ, ਅੱਜ ਦੇ ਦਿਨ 'ਚ ਸ਼ਹਾਦਤਾਂ ਤੇ ਸੇਵਾ ਦਾ ਕੰਮ ਕਰਨਾ ਚਾਹੀਦਾ। ਸਾਰਿਆਂ ਦਾ ਧੰਨਵਾਦ।